ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਹੈਗਾ ਜਸ਼ਨ ਦਾ birthday. ਅੱਜ ਆਪਾਂ ਉਹਨੂੰ ਦੇਵਾਂਗੇ ਸਰਪ੍ਰਾਈਜ਼ ਰਾਤ ਨੂੰ 12 ਵਜੇ ਠਾਲ ਕੇ, ਕਿਉਂਕਿ ਜਸ਼ਨ ਨੂੰ ਮੈਨੂੰ ਕਹਿੰਦਾ ਮੈਨੂੰ ਕਦੀ ਰਾਤ ਨੂੰ ਠਾਲ ਕੇ ਤੁਸੀਂ ਕਹਿੰਦੇ birthday ਵਿਸ਼ ਨਹੀਂ ਕੀਤਾ। ਉੱਦਾਂ ਤਾਂ ਆਪਾਂ ਉਹਦੇ ਜਨਮ ਦਿਨ 'ਤੇ ਕੇਕ ਲਿਆਉਂਦੇ ਰਹੇ ਹਾਂ, ਦਿਨੇ ਮਨਾਈਦਾ ਆ, ਪਰ ਰਾਤ ਨੂੰ ਇੱਦਾਂ ਸਪੈਸ਼ਲ ਠਾਲ ਕੇ ਨਹੀਂ, ਕਿਉਂਕਿ ਬੱਚਾ ਆ, ਉਹਨੂੰ ਰਾਤ ਨੂੰ ਕਦੀ ਠਾਲਿਆ ਨਹੀਂ, ਚਲੋ ਵੀ ਨੀਂਦ ਨਾ ਖਰਾਬ ਹੋਵੇ ਉਹਦੀ। ਅਤੇ ਇਸ ਵਾਰ ਆਪਾਂ ਉਹਨੂੰ ਠਾਲਾਂਗੇ, ਪਰ ਠਾਲਣਾ ਤਾਂ ਹੈਗਾ ਆ 12 ਵਜੇ ਅਲਾਰਮ ਵੀ ਲਾਇਆ, ਬਟ ਟਾਈਮ ਹੀ ਨਹੀਂ ਹੋਣ ਜਾਣ ਦੇ। ਟਾਈਮ ਹੁਣ 10:30 ਦਾ ਟਾਈਮ ਹੋਇਆ ਆ। ਮੈਂ ਬਹੁਤ ਚਿਰ ਦਾ ਵੇਟ ਕਰੀ ਜਾਂਦਾ ਆ, ਕਦੇ TV ਲਾ ਕੇ ਦੇਖੀ ਜਾਂਦਾ ਆ, ਟਾਈਮ ਪਾਸ ਹੋਣ ਹੀ ਨਹੀਂ ਦਿਆ। ਬਾਕੀ ਦੇਖਦੇ ਹਾਂ ਜਦੋਂ ਟਾਈਮ 12 ਵੱਜਦੇ ਆ, ਆਪਾਂ ਜਸ਼ਨ ਦਾ ਰਿਐਕਸ਼ਨ ਦੇਖਦੇ ਹਾਂ ਵੀ ਕੀ ਕਰਦਾ, ਦਿਖਾਉਂਦੇ ਤੁਹਾਨੂੰ ਵੀ ਨਾਲ, ਬਣੇ ਰਹੋ ਵਲੋਗ ਦੇ ਨਾਲ। ਥੋੜ੍ਹੇ ਦਿਨ ਪਹਿਲਾਂ ਉਹ ਆਪਣੀ ਮੰਮੀ ਨੂੰ ਵੀ ਕਹਿੰਦਾ ਸੀਗਾ, ਕਹਿੰਦਾ ਮੈਨੂੰ ਕੋਈ birthday ਵਿਸ਼ ਨਹੀਂ ਕਰਦਾ ਰਾਤ ਨੂੰ ਠਾਲ ਕੇ, ਮੈਨੂੰ ਤਾਂ ਕੋਈ ਨਹੀਂ ਕਰਦਾ, ਕਹਿੰਦਾ ਮੈਂ ਸਾਰਿਆਂ ਨੂੰ ਕਰ ਦਿੰਦਾ ਆ। ਇਸ ਕਰਕੇ ਐਤਕੀ ਆਪਾਂ ਨਾ ਪਲਾਨ ਬਣਾਇਆ ਵੀ ਆਪਾਂ ਜਸ਼ਨ ਨੂੰ ਰਾਤ ਨੂੰ ਵਿਸ਼ ਕਰਨਾ ਆ। ਦੇਖਦੇ ਹਾਂ ਰਿਐਕਸ਼ਨ ਉਹਦੇ। ਦੇਖੋ ਟਾਈਮ 10:45, ਟਾਈਮ ਹੁਣ 'ਚ ਜਾਂਦਾ ਪਿਆ। ਇੱਧਰ ਚੱਲੀ ਜਾਂਦਾ TV, ਬਸ ਕੰਮ ਤੋਂ ਲੱਗਿਆ, ਟਾਈਮ ਲੰਘਣ 'ਚ ਨਹੀਂ ਆਉਂਦਾ। ਤੋ 12 ਵੱਜ ਚੁੱਕੇ, ਤਾਂ ਆਪਾਂ ਕੱਟਦੇ ਹਾਂ ਹੁਣ ਕੇਕ, ਨਾਲ ਠਾਲਦੇ ਹਾਂ ਜਸ਼ਨ ਨੂੰ, ਦੇਖਦੇ ਹਾਂ ਜਸ਼ਨ ਕੀ ਬੋਲਦਾ ਆਪਾਂ ਨੂੰ। ਇੰਤਜ਼ਾਰ ਸੀਗਾ ਉਹ ਹੋ ਗਈ ਆਪਣੀ ਪੂਰੀ, 12 ਵੱਜ ਗਏ ਆ। ਹੁਣ ਆਪਾਂ ਕੇਕ ਕੱਢਦੇ ਹਾਂ, ਜਸ਼ਨ ਦੇ ਕੋਲ ਲੈ ਕੇ ਜਾਂਦੇ ਹਾਂ, ਕਰਦੇ ਹਾਂ ਜਸ਼ਨ ਨੂੰ ਵਿਸ਼, ਦੇਖਦੇ ਉਹਦਾ ਰਿਐਕਸ਼ਨ ਕੀ ਕਰਦਾ। ਤੁਸੀਂ ਦੇਖੋ ਜਰਾ ਦਾ ਕੇਕ, ਕੈਂਡਲਸ।
Happy birthday to you, happy birthday to you, happy birthday ਕਾਕੇ, ਸੋਹਣੇ ਕਾਕੇ, happy birthday.
ਉੱਠੋ ਬਈ ਉੱਠੋ।
ਉੱਠੋ, ਉੱਠ ਜੋ, ਉੱਠ ਜੋ, ਉੱਠ ਜੋ। Happy birthday to you, happy birthday, happy birthday to you, dear Jashan.
ਕਾਕੇ ਕਾਕੇ ਨੇ ਦੱਸਿਆ ਹੀ ਨਹੀਂ ਆਪਾਂ ਨੂੰ।
ਉੱਠੋ, ਚੱਕ ਲੈ ਕੇ ਆਣਾ। Happy birthday.
ਕਾਕੇ ਦਾ
ਨਹੀਂ ਕਿ
ਫੂਕ ਨਾ ਮਾਰ ਲਾ, ਖਾਣ ਦੇ ਪੈ ਗਏ।
ਮੋਮਬੱਤੀਆਂ ਬੁਝਾਉਣ ਦਾ ਚੇਤਾ ਹੀ ਭੁੱਲ ਗਿਆ।
ਕੇਕ ਖਾਣ ਤੇ ਹੋ ਗਿਆ।
Happy birthday to you ਸੋਹਣੇ ਕਾਕੇ, happy birthday.
ਜਸ਼ਨ ਹੋਣੀ ਦੇਖ ਲਾ, ਇੱਕ ਵਾਰ ਮਾਰੀ ਤੇ ਉੱਠ ਕੇ ਬਹਿ ਗਏ ਜਿਹੜੀ। ਬਸ।
ਕੇਕ ਆਪਾਂ ਪਹਿਲਾਂ ਲਿਆਂਦਾ ਸੀ ਸ਼ਾਮੀ, ਜਸ਼ਨ ਨੂੰ ਦੱਸਿਆ ਨਹੀਂ ਸੀ, ਜਸ਼ਨ ਨੂੰ ਇਹਦੇ ਬਾਰੇ ਕੁਝ ਪਤਾ ਨਹੀਂ ਸੀ। ਜਸ਼ਨ ਨੂੰ ਦਿੱਤਾ ਆਪਾਂ ਸਰਪ੍ਰਾਈਜ਼।
ਗੱਲ ਲਈ ਜਿਹੜਾ ਗੱਲ ਲਈ ਜਿਹੜਾ ਚਾਹੀਦਾ ਸੀ ਲਾਉਂਦਾ ਨੀ।
ਹੁਣ ਘਟ ਜਾਣੀਆਂ ਉਹਨਾਂ ਨੂੰ।
ਉਹ ਫੜ ਲਓ ਤੁਸੀਂ।
ਆ ਮੈਂ ਡੱਬਾ ਉੱਥੋਂ ਸਾਈਡ ਤੋਂ।
ਨਹੀਂ ਭਾਜੀ ਨੂੰ ਦੇ।
ਉਹ ਨਹੀਂ ਪੁੱਤ, ਕੋਈ ਗੱਲ ਨਹੀਂ।
ਅਸੀਂ ਆ ਜਾਣ, ਛੇਤੀ ਕਰ ਲਓ, ਉਹ ਮੋਮਬੱਤੀਆਂ ਬੁਝ ਜਾਣੀਆਂ ਸੁਖਿੰਦਰ।
ਚੱਲ ਵਜਾ ਲਾ ਦੋ, ਚੱਲ ਮਾਰ ਫੂਕ।
Happy birthday to you, happy birthday to you, happy birthday to you.
ਇਹ ਕੱਢ ਦੇ ਹੁਣ ਇਹਨਾਂ ਨੂੰ। ਚਲੋ ਇਹਨੂੰ ਰੱਖ ਦਵਾਂ ਨਾ ਹੁਣ ਅੰਦਰ, ਤੇਰਾ ਕੰਮ ਨਹੀਂ ਕੋਈ ਡੱਬੇ ਦਾ।
Happy birthday to you.
ਰੋਜ਼ ਰੋਜ਼ ਚਮਚ ਲੈ ਕੇ ਆਨੇ ਮੈਂ।
ਚਮਚ ਲੈ ਆ। ਇੱਥੇ ਟੇਬਲ ਤੇ ਹੋਣੇ ਪਏ।
ਆਹ ਬਾਹਰ
ਚੱਲ।
ਆਵੇ ਬਾਹਰ ਪਏ।
ਉੱਤੇ ਕੰਮ ਨਹੀਂ ਕਰਨੇ।
ਲਾਲਚ ਨਾ ਕਰ।
ਚਾਹੀਦੀ ਗੱਲ ਨਹੀਂ ਨਾ ਲੈ ਕੇ। ਓਏ ਲੀਨ।
ਇੱਧਰੋਂ ਸਗੋਂ ਇੱਧਰੋਂ ਦੀ ਹੋ ਕੇ ਖਵਾਓ ਤੁਸੀਂ।
ਇਹ ਤਾਂ ਵੀਡੀਓ ਬਣ ਰਹੀ ਆ ਵੀ, ਖਲਾ ਖਲਾ।
ਵੀਡੀਓ ਫੋਟੋਆਂ ਵੀ ਖਿੱਚ ਲਾ।
ਹਾਂ।
ਰੇਸ਼ਮ, ਰੇਸ਼ਮ, ਆਹ ਵਾਲੇ ਸਾਡੇ ਵਾਲੇ ਕੈਮਰੇ 'ਚ ਖਿੱਚੀ ਫੋਟੋ। ਆ ਵੇਖ ਨਾ, ਇੱਥੇ ਕੈਮਰਾ ਹੀ ਬੜਾ ਸਾਫ਼, ਤੈਨੂੰ ਖਿੱਚਣ ਦੀ ਲੋੜ ਹੀ ਨਹੀਂ।
ਉਦਾਂ ਹੀ ਤੈਨੂੰ ਸੁਪਨੇ ਆਈ ਜਾਂਦੇ।
ਪੁੱਠੇ ਹੱਥ ਨਾਲ ਘੁੰਮਦਾ। ਭੈਣ ਜੀ, ਸਤਿ ਸ਼੍ਰੀ ਅਕਾਲ। ਹੈਲੋ। ਇਹਨੂੰ ਕੇਕ ਖੜਾ ਖੜਾ ਕੇ ਰਜਾ ਦੇਣਾ। ਸਾਡੇ ਚਮਚਾ ਲਾਇਆ ਸੀ ਮਾਂ ਨੇ।
ਇੱਧਰ ਹੋਇਆ ਵੇਖੀ ਜਸ਼ਨ।
ਆਪਣੇ ਲਈ ਬਚਾਉਂਦੀ ਹੈ।
ਨਾ ਮੰਮੂ ਨੂੰ ਇਹਦੇ ਚਮਚਾ।
ਥੋੜਾ ਜਿਹਾ ਲਾ ਦੇ।
ਖਾਣ ਥੋੜ੍ਹਾ ਜਿਹਾ।
ਫੋਟੋ ਕਰਾਉਣ ਨੂੰ ਗਿਆ ਸੀਗਾ।
ਕਰਾ ਲਾ, ਇੱਕ ਹੋਰ ਕਰਾ ਲਾ।
ਨਿੱਕੇ ਕਾਕੇ ਦੀ ਕਰਾ ਦੇ।
ਨਹੀਂ, ਉਦਾਂ ਤਾਂ ਕੋਈ ਨਹੀਂ ਭੂਆ ਜੀ, ਸਹੀ ਆ ਤੁਸੀਂ। ਉਹ ਮਗਰੋਂ ਲਾ ਦੀ। ਪਹਿਲਾਂ ਉੱਧਰ ਇੱਕ ਪਾਸੇ ਦੇਖ ਲਓ, ਇੱਧਰ ਦੇਖੋ। ਹਾਂਜੀ ਹਾਂਜੀ,
ਨੇ ਵੀ ਕਰ ਲੀਆਂ।
ਇੱਧਰ ਹੈਗੀਆਂ, ਇੱਧਰ ਕਰ ਦਾਂਗੇ।
ਸੌਂ ਗਈ ਭੂਆ ਵੀ ਸੌਂ ਗਈ।
ਕੋਈ ਖੜੋ ਨਾਲ।
ਮੈਂ ਪੂਰਾ ਸਹੀ ਦੇਖਣ ਦੀ।
ਅਸੀਂ ਮਨ ਵੀ ਅੱਖਾਂ ਬੰਦ ਕਰ ਲਿਆ, ਭੂਆ ਨੇ ਵੀ ਕਰ ਲਿਆ।
ਹਾਂ, ਹੋ ਗਈ, ਹੋ ਗਈ।
ਨੀਂਦ ਆਈ ਹੋਊ। ਅਸੀਂ ਮਨ ਨੀਂਦ ਦੀ ਟੈਨਸ਼ਨ ਨਾ ਲੈ, ਉਹਨਾਂ ਦਾ ਹਿੱਸਾ ਕੱਢਿਆ ਆਪਾਂ, ਉਹਨਾਂ ਦਾ ਹਿੱਸਾ ਕੱਢਿਆ ਆ।
ਚਲੋ ਦੇਖੋ।